ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ ਗਿਆਨ ਦਾ ਸਫ਼ਰ ਵਿੱਚ ਸਵਾਗਤ ਹੈ। ਅੱਜ ਆਪਾਂ ਕਰਾਂਗੇ 10ਵੀਂ ਕਲਾਸ ਦੇ ਪੰਜਾਬੀ ਵੰਨਗੀ ਦੇ ਇਕਾਂਗੀ ਭਾਗ ਦੇ ਪਹਿਲਾ ਪਾਠ ਜ਼ਫਰਨਾਮਾ, ਜੋ ਕਿ ਡਾਕਟਰ ਹਰਚਰਨ ਸਿੰਘ ਦੀ ਲਿਖਤ ਹੈ। ਤੇ ਪਹਿਲਾਂ ਆਪਾਂ ਜਾਣ ਪਛਾਣ ਕਰਾਂਗੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਹਿਲਾਂ ਆਪਾਂ ਜਾਣ ਪਛਾਣ ਕਰਾਂਗੇ। ਡਾਕਟਰ ਹਰਚਰਨ ਸਿੰਘ ਦਾ ਜਨਮ 10 ਦਸੰਬਰ 1914 ਈਸਵੀ ਨੂੰ ਚੱਕ ਨੰਬਰ 576, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਸਰਦਾਰ ਕਿਰਪਾ ਸਿੰਘ ਤੇ ਮਾਤਾ ਦਾ ਨਾਂ ਸ਼੍ਰੀਮਤੀ ਰੱਖੀ ਸੀ। ਡਾਕਟਰ ਹਰਚਰਨ ਸਿੰਘ ਨੇ ਦੋ ਵਿਸ਼ਿਆਂ ਵਿੱਚ ਐਮਏ ਕੀਤੀ। ਇਹ ਵਿਸ਼ੇ ਸਨ ਪੰਜਾਬੀ ਅਤੇ ਇਤਿਹਾਸ। ਬਾਅਦ ਵਿੱਚ ਉਹਨਾਂ PhD ਵੀ ਕੀਤੀ। ਉਹਨਾਂ ਨੇ ਅਧਿਆਪਨ ਦੇ ਕਿੱਤੇ ਨੂੰ ਅਪਣਾਇਆ। ਉਹ ਪਹਿਲਾਂ ਲਾਹੌਰ ਵਿੱਚ ਤੇ ਬਾਅਦ ਵਿੱਚ ਦਿੱਲੀ ਵਿਖੇ ਗਿਆਨੀ ਤੇ ਬੁੱਧੀਮਾਨੀ ਪੜ੍ਹਾਉਂਦੇ ਰਹੇ। ਉਹ ਦਿੱਲੀ ਯੂਨੀਵਰਸਿਟੀ ਵਿੱਚ ਰੀਡਰ ਵੀ ਰਹੇ। ਬਾਅਦ ਵਿੱਚ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਆ ਗਏ ਤੇ ਇੱਥੇ ਉਹ ਪੰਜਾਬੀ ਵਿਭਾਗ ਦੇ ਮੁਖੀ ਤੇ ਪ੍ਰੋਫੈਸਰ ਰਹੇ। ਇਸ ਦੇ ਨਾਲ ਹੀ ਉਹ ਨਾਟਕ ਵਿਭਾਗ ਦੇ ਇੰਚਾਰਜ ਵੀ ਰਹੇ। ਡਾਕਟਰ ਹਰਚਰਨ ਸਿੰਘ ਦੀ ਪਛਾਣ ਇੱਕ ਨਾਟਕਕਾਰ ਵਜੋਂ ਹੈ। ਉਹਨਾਂ ਦੀਆਂ ਮੁੱਖ ਰਚਨਾਵਾਂ ਹਨ ਕਮਲਾ ਕੁਮਾਰੀ, ਰਾਜਾ ਪੋਰਸ, ਜੀਵਨ ਲੀਲਾ, ਖੇਡਣ ਦੇ ਦਿਨ ਚਾਰ, ਪੰਜ ਗੀਤੜਾ, ਦੂਰ ਦੁਰਾਡੇ ਸ਼ਹਿਰੋਂ, ਤੇਰਾ ਘਰ ਸੋ ਮੇਰਾ ਘਰ, ਮੁੜਕੇ ਦੀ ਖੁਸ਼ਬੂ, ਸ਼ੋਭਾ ਸ਼ਕਤੀ, ਰੱਤਾ ਸਾਲੂ, ਕੱਲ੍ਹ ਅੱਜ ਤੇ ਪਲਕ, ਹਿੰਦ ਦੀ ਚਾਦਰ, ਦੇਖ ਕਬੀਰਾ ਰੋਇਆ, ਮਸੀਹਾ ਸੂਲੀ ਤੇ ਮੁਸਕਰਾਇਆ, ਪੰਜਾਬ ਦੀ ਇੱਕੋ ਮਰਦ ਰਾਣੀ ਜਿੰਦਾ, ਸਾਂਝਾ ਰਾਸ, ਸਪਤਰਿਸ਼ੀ, ਕਾਇਆ ਕਲਪ ਤੇ ਪੱਛਮ ਦਾ ਮਾਇਆ ਜਾਲ ਆਦਿ। ਡਾਕਟਰ ਹਰਚਰਨ ਸਿੰਘ ਨੂੰ ਕੱਲ੍ਹ ਅੱਜ ਤੇ ਪਲਕ ਨਾਟਕ ਦੇ ਲਈ ਸਾਹਿਤ ਅਕਾਦਮੀ ਦਿੱਲੀ ਵੱਲੋਂ ਪੁਰਸਕਾਰ ਦਿੱਤਾ ਗਿਆ। ਉਹਨਾਂ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਐਪਾ ਕੈਨੇਡਾ ਤੇ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਨੇ ਆਪ ਨੂੰ ਕਰਤਾਰ ਸਿੰਘ ਧਾਲੀਵਾਲ ਸਰਬਸ਼੍ਰੇਸ਼ਠ ਸਾਹਿਤਕਾਰ ਪੁਰਸਕਾਰ ਨਾਲ ਸਨਮਾਨਿਤ ਕੀਤਾ। ਡਾਕਟਰ ਹਰਚਰਨ ਸਿੰਘ ਦਾ ਦੇਹਾਂਤ 12 ਅਪ੍ਰੈਲ 2006 ਈਸਵੀ ਨੂੰ ਹੋਇਆ। ਪਾਤਰ: ਔਰੰਗਜ਼ੇਬ ਸ਼ਹਿਨਸ਼ਾਹ, ਜੀਨਤ ਉਨ-ਨਿਸਾ ਔਰੰਗਜ਼ੇਬ ਦੀ ਪੁੱਤਰੀ, ਬੇਗਮ ਉਦੈਪੁਰੀ ਔਰੰਗਜ਼ੇਬ ਦੀ ਪਤਨੀ, ਅਸਦ ਖਾਨ ਸ਼ਾਹੀ ਹਕੀਮ। ਸਮਾਂ ਸੰਨ 1706 ਈਸਵੀ, ਸਥਾਨ ਅਹਿਮਦਨਗਰ ਦੱਖਣ, ਵਕਤ ਸਵੇਰ ਸਾਤ। ਮੁਗਲ ਸ਼ਹਿਨਸ਼ਾਹ ਔਰੰਗਜ਼ੇਬ ਦਾ ਵਿਸ਼ਾਲ ਪਰ ਸਾਦਾ ਨਿੱਜੀ ਕਮਰਾ। ਕਮਰੇ ਵਿਚਕਾਰ ਆਲਮਗੀਰ ਦਾ ਬਿਸਤਰਾ, ਆਸ-ਪਾਸ ਕੁਝ ਕਿਤਾਬਾਂ, ਸੋਹਣੀ ਜਿਲਦ ਵਾਲਾ ਕੁਰਾਨ ਸ਼ਰੀਫ, ਲਿਖਣ ਦਾ ਸਮਾਨ, ਢਾਲ ਆਦਿ ਚੀਜ਼ਾਂ ਪਈਆਂ ਹਨ। ਪਰਦਾ ਉੱਠਣ ਸਮੇਂ ਹਨੇਰੀ ਝੱਖੜ ਦੀ ਸਾਂ-ਸਾਂ ਸੁਣਾਈ ਦਿੰਦੀ ਹੈ। ਹਵਾ ਨਾਲ ਦੋਹਾਂ ਦੀਵਿਆਂ ਦੀਆਂ ਲਾਟਾਂ ਟਿਮਟਿਮਾ ਰਹੀਆਂ ਹਨ। ਔਰੰਗਜ਼ੇਬ ਮਧਰੇ ਕੱਦ ਦਾ, ਕਮਜ਼ੋਰ, ਲੰਮਾ ਨੱਕ, ਸੁਰਖ ਗੋਰਾ ਰੰਗ, ਗੋਲ ਸਫੇਦ ਦਾੜ੍ਹੀ, ਕੁਤਰੀਆਂ ਹੋਈਆਂ ਲਬਾਂ, ਤੇਜ਼ ਭਖਦੀਆਂ ਅੱਖਾਂ, ਉਮਰ ਦੇ ਭਾਰ ਨਾਲ ਝੁਕਿਆ ਹੋਇਆ ਲੱਕ, ਗਲ ਸਫੇਦ ਮਲਮਲ ਦਾ ਮੁਗਲ ਢੰਗ ਦਾ ਚੋਗਾ, ਜਿਸ ਦੀਆਂ ਤਣੀਆਂ ਸੱਜੇ ਮੋਢੇ ਹੇਠ ਬੰਨ੍ਹੀਆਂ ਹੋਈਆਂ, ਸੋਨੇ ਦੀਆਂ ਤਾਰਾਂ ਨਾਲ ਮੜ੍ਹੀ ਹੋਈ ਪਗੜੀ, ਸਿਲਕ ਦੇ ਕਮਰਬੰਦ ਵਿੱਚ ਟੁੰਗਿਆ ਹੋਇਆ ਖੰਜਰ, ਘਬਰਾਹਟ ਤੇ ਅਕਹਿ ਡਰ ਦੀ ਹਾਲਤ ਵਿੱਚ ਖੜ੍ਹਾ ਹੈ। ਉਸ ਦਾ ਖੱਬਾ ਹੱਥ ਖੰਜਰ ਉੱਤੇ ਹੈ, ਸੱਜਾ ਹੱਥ ਸੋਟੀ ਸਮੇਤ ਕੰਬ ਰਿਹਾ ਹੈ। ਆਲਮਗੀਰ ਔਰੰਗਜ਼ੇਬ ਦਾ ਇੱਕ ਖਿਤਾਬ ਦੁਨੀਆ ਨੂੰ ਕਾਬੂ ਵਿੱਚ, ਔਰੰਗਜ਼ੇਬ ਦਾ ਇੱਕ ਖਿਤਾਬ ਦੁਨੀਆ ਨੂੰ ਕਾਬੂ ਵਿੱਚ ਇੱਕ ਢਾਲ, ਚਮੜੇ ਧਾਤ ਦਾ ਇੱਕ ਅਸਤਰ, ਝੱਖੜ, ਹਨੇਰੀ, ਤੂਫਾਨ, ਟਿਮਟਿਮਾਉਣਾ, ਤਾਰਿਆਂ ਵਾਂਗ ਚਮਕਣਾ, ਸੁਰਖ ਲਾਲ, ਕੁਤਰਨਾ, ਨਿੱਕਾ ਨਿੱਕਾ ਕਰਨਾ, ਲਬਾਂ, ਮੁੱਛਾਂ, ਭਖਦਾ ਬਹੁਤ ਗਰਮ, ਸਫੇਦ ਚਿੱਟੇ ਰੰਗ ਦਾ, ਚਿੱਟਾ ਜਾਣੀ ਕਿ ਚੋਗਾ, ਸਾਰੀ ਪੁਸ਼ਾਕ ਉੱਤੇ ਪਾਉਣ ਵਾਲਾ ਲੰਮੀਆਂ ਬਾਹਾਂ ਵਾਲਾ ਵਸਤਰ, ਕਮਰਬੰਦ, ਕਮਰਕਸਾ, ਖੰਜਰ, ਵੱਡੇ ਛੁਰੇ ਵਰਗਾ ਹਥਿਆਰ। ਜ਼ਫਰਨਾਮਾ ਇਕਾਂਗੀ ਦੇ ਆਰੰਭ ਵਿੱਚ ਇਕਾਂਗੀਕਾਰ ਨੇ ਪਾਤਰਾਂ ਬਾਰੇ ਜਾਣਕਾਰੀ ਦਿੱਤੀ ਹੈ। ਇਹ ਪਾਤਰ ਹਨ ਔਰੰਗਜ਼ੇਬ, ਜੀਨਤ-ਉਨ-ਨਿਸਾ, ਬੇਗਮ ਉਦੈਪੁਰੀ, ਅਸਦ ਖਾਨ ਅਤੇ ਸ਼ਾਹੀ ਹਕੀਮ। ਇਸ ਇਕਾਂਗੀ ਦਾ ਸਮਾਂ 1706 ਈਸਵੀ ਦਾ, ਸਥਾਨ ਅਹਿਮਦਨਗਰ ਤੇ ਵਕਤ ਸਵੇਰ ਸਾਰ ਦਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1705 ਈਸਵੀ ਵਿੱਚ ਪਿੰਡ ਦੀਨਾ ਕਾਂਗੜ ਤੋਂ ਇੱਕ ਖਤ ਲਿਖ ਕੇ ਔਰੰਗਜ਼ੇਬ ਨੂੰ ਭੇਜਿਆ ਸੀ, ਜਿਸ ਨੂੰ ਜ਼ਫਰਨਾਮਾ ਕਿਹਾ ਜਾਂਦਾ ਹੈ। ਇਹ ਖਤ ਫਾਰਸੀ ਕਵਿਤਾ ਵਿੱਚ ਲਿਖਿਆ ਗਿਆ ਸੀ, ਜਿਸ ਨੇ ਔਰੰਗਜ਼ੇਬ ਦੀ ਆਤਮਾ ਨੂੰ ਹਲੂਣ ਦਿੱਤਾ ਸੀ। ਪਾਤਰਾਂ, ਸਮੇਂ, ਸਥਾਨ ਬਾਰੇ ਜਾਣਕਾਰੀ ਦੇਣ ਤੋਂ ਬਾਅਦ ਇਕਾਂਗੀਕਾਰ ਨੇ ਸਟੇਜ ਦੇ ਦ੍ਰਿਸ਼ ਬਾਰੇ ਜਾਣਕਾਰੀ ਦਿੱਤੀ ਹੈ। ਇੱਕ ਦ੍ਰਿਸ਼ ਮੁਗਲ ਸ਼ਹਿਨਸ਼ਾਹ ਔਰੰਗਜ਼ੇਬ ਦੇ ਵਿਸ਼ਾਲ ਸਾਦੇ ਨਿੱਜੀ ਕਮਰੇ ਦਾ ਹੈ। ਕਮਰੇ ਦੇ ਵਿਚਕਾਰ ਆਲਮਗੀਰ ਦਾ ਬਿਸਤਰਾ ਹੈ। ਆਸ-ਪਾਸ ਕੁਝ ਕਿਤਾਬਾਂ, ਸੁੰਦਰ ਜਿਲਦ ਵਾਲਾ ਕੁਰਾਨ ਸ਼ਰੀਫ, ਲਿਖਣ ਦਾ ਸਮਾਨ, ਢਾਲ ਆਦਿ ਚੀਜ਼ਾਂ ਪਈਆਂ ਹਨ। ਪਰਦਾ ਉੱਠਣ ਸਮੇਂ ਹਨੇਰੀ ਝੱਖੜ ਦੀ ਸਾਂ-ਸਾਂ ਦੀ ਆਵਾਜ਼ ਸੁਣਾਈ ਦਿੰਦੀ ਹੈ। ਹਵਾ ਨਾਲ ਦੋਹਾਂ ਦੀਵਿਆਂ ਦੀਆਂ ਲਾਟਾਂ ਟਿਮਟਿਮਾ ਰਹੀਆਂ ਹਨ। ਔਰੰਗਜ਼ੇਬ ਦੀ ਸਰੀਰਕ ਜਾਣਕਾਰੀ ਦਿੰਦਾ ਲੇਖ ਕਹਿੰਦਾ ਕਿ ਉਸ ਦਾ ਕੱਦ ਮਧਰਾ, ਸਰੀਰ ਕਮਜ਼ੋਰ, ਲੰਮਾ ਨੱਕ, ਲਾਲ ਗੋਰਾ ਰੰਗ, ਗੋਲ ਚਿੱਟੀ ਦਾੜ੍ਹੀ, ਕੁਤਰੀਆਂ ਹੋਈਆਂ ਮੁੱਛਾਂ, ਤੇਜ਼ ਭਖਦੀਆਂ ਅੱਖਾਂ, ਉਮਰ ਦੇ ਭਾਰ ਨਾਲ ਝੁਕਿਆ ਲੱਕ। ਔਰੰਗਜ਼ੇਬ ਦੇ ਗਲ ਚਿੱਟੀ ਮਲਮਲ ਦਾ ਮੁਗਲ ਢੰਗ ਦਾ ਚੋਗਾ ਹੈ, ਜਿਸ ਦੀਆਂ ਤਣੀਆਂ ਸੱਜੇ ਮੋਢੇ ਹੇਠ ਬੰਨ੍ਹੀਆਂ ਹੋਈਆਂ ਹਨ। ਉਸ ਦੀਆਂ ਪਗੜੀ ਸੋਨੇ ਦੀਆਂ ਤਾਰਾਂ ਨਾਲ ਮੜ੍ਹੀ ਹੋਈ ਹੈ। ਸਿਲਕ ਦੇ ਕਮਰਬੰਦ ਖੰਜਰ ਟੁੰਗਿਆ ਹੋਇਆ। ਉਹ ਘਬਰਾਹਟ, ਕਹਿਰ ਡਰ ਦੀ ਹਾਲਤ ਵਿੱਚ ਖੜ੍ਹਾ। ਔਰੰਗਜ਼ੇਬ ਦਾ ਖੱਬਾ ਹੱਥ ਖੰਜਰ ਤੇ ਸੱਜਾ ਹੱਥ ਸੋਟੀ ਸਮੇਤ ਕੰਬ ਰਿਹਾ ਹੈ। ਔਰੰਗਜ਼ੇਬ: ਹਰ ਗੱਲ ਮੇਰੀ ਮਰਜ਼ੀ ਦੇ ਖਿਲਾਫ ਹੋ ਰਹੀ ਹੈ। ਕੁਦਰਤ ਵੀ ਕਹਿਰਵਾਨ ਹੋ ਗਈ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਖੁਦਾ ਨੇ ਮੈਨੂੰ ਭੁਲਾ ਦਿੱਤਾ ਹੈ। ਇੱਕਦਮ ਸ਼ੋਕ ਸਾਜ਼ਾਂ ਸਮੇਤ ਨੱਚਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਔਰੰਗਜ਼ੇਬ ਅਤੀ ਹੈਰਾਨੀ ਗੁੱਸੇ ਨਾਲ, ਸ਼ਾਹੀ ਮਹਿਲ ਵਿੱਚ ਨਾਚ! ਕਿਆ ਇਹਨਾਂ ਨੇ ਮੈਨੂੰ ਮੋਇਆ ਖਿਆਲ ਕਰ ਲਿਆ ਹੈ? ਬੰਦ ਕਰੋ ਇਹ ਨਾਚ ਔਰ ਸਾਜ਼।
ਆਵਾਜ਼: ਬੁੱਢੇ ਬਿਮਾਰ ਬਾਦਸ਼ਾਹ, ਤੂੰ ਜ਼ਿੰਦਗੀ ਦੀ ਤੋਰ ਨੂੰ ਰੋਕਣ ਦੇ ਕਾਬਲ ਨਹੀਂ। ਰਾਗ ਦੀਆਂ ਉੱਚੀਆਂ ਧੁਨਾਂ ਸੁਣਾਈ ਦਿੰਦੀਆਂ ਹਨ। ਔਰੰਗਜ਼ੇਬ ਤਿਲਮਿਲਾ ਕੇ, ਇਹ ਕਿਆ ਬਦਤਮੀਜ਼ੀ ਹੈ? ਫੌਰਨ ਬੰਦ ਕਰੋ ਇਹ ਰੰਗ ਔਰ ਰਾਗ। ਸ਼ਾਹੀ ਮਹਿਲ ਔਰ ਦਰਬਾਰ ਵਿੱਚ ਇਸ ਦੀ ਸਖਤ ਮਨਾਹੀ ਹੈ। ਆਵਾਜ਼: ਔਰੰਗਜ਼ੇਬ, ਜ਼ਿੰਦਗੀ ਖੁਦ ਇੱਕ ਰੰਗ ਤਮਾਸ਼ਾ ਹੈ ਜਿਸ ਤੋਂ ਤੂੰ ਮਹਿਰੂਮ ਰਿਹਾ ਹੈ। ਇਸੇ ਵਾਸਤੇ ਤੇਰੀ ਜ਼ਿੰਦਗੀ ਰੰਗਹੀਨ ਤੇ ਤੂੰ ਸਖਤ ਮਿਜ਼ਾਜ ਹੈ। ਖਿਲਾਫ, ਉਲਟ, ਕਹਿਰਵਾਨ, ਗੁੱਸੇ ਵਿੱਚ, ਮੋਇਆ, ਮਰਿਆ, ਕਾਬਲ ਯੋਗ, ਬਦਤਮੀਜ਼ੀ, ਬਦਤਮੀਜ਼ੀ ਹੋਣ ਦਾ ਭਾਵ ਗੁਸਤਾਖੀ, ਬਦਤਮੀਜ਼ ਭੈੜੇ ਸਲੀਕੇ ਵਾਲਾ, ਰੰਗ ਤਮਾਸ਼ਾ, ਖੇਡ ਤਮਾਸ਼ਾ, ਰੰਗ ਰੌਣਕ, ਤਿਲਮਿਲਾ ਕੇ, ਘਬਰਾ ਕੇ, ਮਹਿਰੂਮ, ਵਾਂਝਾ, ਮਿਜ਼ਾਜ, ਤਬੀਅਤ। ਇਕਾਂਗੀ ਦੇ ਰੰਗ ਵਿੱਚ ਔਰੰਗਜ਼ੇਬ ਕਹਿੰਦਾ ਹੈ ਕਿ ਹਰ ਗੱਲ ਉਸ ਦੀ ਮਰਜ਼ੀ ਦੇ ਵਿਰੁੱਧ ਹੋ ਰਹੀ ਹੈ, ਕੁਦਰਤ ਵੀ ਉਸ ਤੇ ਕ੍ਰੋਧਵਾਨ ਹੋ ਗਈ ਹੈ। ਇਸ ਤਰ੍ਹਾਂ ਪ੍ਰਤੀਤ ਹੁੰਦਾ ਜਿਵੇਂ ਰੱਬ ਨੇ ਉਸ ਨੂੰ ਭੁਲਾ ਦਿੱਤਾ ਹੋਵੇ। ਉਹ ਬਹੁਤ ਹੈਰਾਨੀ ਗੁੱਸੇ ਨਾਲ ਕਹਿੰਦਾ ਕਿ ਸ਼ਾਹੀ ਮਹਿਲ ਵਿੱਚ ਨਾਚ ਕਿਵੇਂ ਹੋ ਸਕਦਾ, ਇਸ ਲਈ ਉਹ ਉਸ ਨੂੰ ਬੰਦ ਕਰਨ ਲਈ ਕਹਿੰਦਾ ਹੈ। ਉਹ ਸੋਚਦਾ ਕਿ ਸ਼ਾਇਦ ਉਹਨਾਂ ਉਸ ਨੂੰ ਮਰਿਆ ਖਿਆਲ ਕਰ ਲਿਆ ਹੈ, ਪਰ ਇੱਕ ਆਵਾਜ਼ ਉਸ ਨੂੰ ਕਹਿੰਦੀ ਹੈ, ਬੁੱਢਾ ਬਿਮਾਰ ਬਾਦਸ਼ਾਹ ਜ਼ਿੰਦਗੀ ਤੋਰ ਨੂੰ ਰੋਕਣ ਦੇ ਸਮਰੱਥ ਨਹੀਂ। ਔਰੰਗਜ਼ੇਬ ਘਬਰਾਉਂਦਾ ਹੋਇਆ ਇਸ ਨੂੰ ਗੁਸਤਾਖੀ ਦੱਸਦਾ, ਇਸ ਰਾਗ ਰੰਗ ਨੂੰ ਇੱਕਦਮ ਬੰਦ ਕਰਨ ਲਈ ਕਹਿੰਦਾ। ਉਹ ਕਹਿੰਦਾ ਕਿ ਸ਼ਾਹੀ ਮਹਿਲ ਦੇ ਦਰਬਾਰ ਵਿੱਚ ਇਸ ਦੀ ਸਖਤ ਮਨਾਹੀ ਹੈ, ਪਰ ਆਵਾਜ਼ ਔਰੰਗਜ਼ੇਬ ਨੂੰ ਕਹਿੰਦੀ ਕਿ ਜ਼ਿੰਦਗੀ ਆਪ ਇੱਕ ਰੰਗ ਤਮਾਸ਼ਾ ਹੈ ਜਿਸ ਤੋਂ ਵਾਂਝਾ ਰਿਹਾ ਹੈ, ਇਸ ਲਈ ਉਸ ਦੀ ਜ਼ਿੰਦਗੀ ਰੰਗਹੀਨ ਹੈ, ਉਸ ਦਾ ਸੁਭਾਅ ਸਖਤ ਹੈ। ਔਰੰਗਜ਼ੇਬ ਪੋਲੇ ਹੱਥਾਂ ਨਾਲ ਤਾਲੀ ਵਜਾ ਕੇ, ਚੋਬਦਾਰ ਹੈ, ਕੋਈ ਨਹੀਂ ਸੁਣ ਰਿਹਾ। ਘਟੀਆਪਨ ਦਾ ਅਹਿਸਾਸ ਅਨੁਭਵ ਕਰਦਾ ਹੋਇਆ, ਕਿਆ ਗਮ ਤੇ ਬਿਮਾਰੀ ਨੇ ਮੈਨੂੰ ਇਤਨਾ ਕਮਜ਼ੋਰ ਕਰ ਦਿੱਤਾ? ਸ਼ੇਅਰ ਦੇ ਪੜ੍ਹਨ ਪਿੱਛੋਂ ਦਾਦ ਵਿੱਚ ਬਹੁਤ ਸਾਰੇ ਨਸ਼ਈ ਬੰਦਿਆਂ ਦੇ ਉੱਚੀ ਹੱਸਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਔਰੰਗਜ਼ੇਬ, ਇਤਨਾ ਕੁਫਰ! ਕੌਣ ਨੇ ਇਹ ਲੋਕ ਜੋ ਮੌਤ ਤੋਂ ਇੰਨੇ ਬੇਖਬਰ ਹਨ? ਆਵਾਜ਼, ਅਦਨਾ ਸਾ ਇਨਸਾਨ, ਤੂੰ ਨਹੀਂ ਪਛਾਣਦਾ ਕਿ ਖੁਸ਼ੀ ਦੇ ਕਹਿਕਹੇ ਕੌਣ ਮਾਰ ਰਹੇ ਹਨ? ਔਰੰਗਜ਼ੇਬ, ਨਹੀਂ, ਕੌਣ ਹਨ ਇਹ ਸ਼ਖਸ? ਆਵਾਜ਼, ਇਹ ਉਹ ਹਨ ਤੇਰੇ ਅਹਿਲਕਾਰ, ਫੌਜਦਾਰ, ਸੂਬੇਦਾਰ, ਉਮਰਾ ਔਰ ਉਲਮਾ ਜੋ ਤੇਰੀ ਮੌਤ ਦੀਆਂ ਘੜੀਆਂ ਉਡੀਕ ਰਹੇ ਨੇ। ਉਹ ਸ਼ੇਰੋ ਸ਼ਾਇਰੀ ਨਾਲ ਤੈਨੂੰ ਚਿੜਾ ਰਹੇ ਨੇ, ਕਿਉਂਕਿ ਤੂੰ ਸਾਰੀ ਉਮਰ ਇਹਨਾਂ ਨੂੰ ਕੁਫਰ ਤੇ ਠੇਕੇਦਾਰ ਕਹਿੰਦਾ ਰਿਹਾ। ਸ਼ਰਾਬ ਦੇ ਨਸ਼ੇ ਵਿੱਚ ਉਹ ਤੇਰੀ ਕਮਜ਼ੋਰੀ ਦਾ ਮਜ਼ਾਕ ਉਡਾ ਰਹੇ ਹਨ। ਔਰੰਗਜ਼ੇਬ, ਇਹਨਾਂ ਦੀ ਇਤਨੀ ਜੁਰਅਤ, ਇਹਨਾਂ ਨੂੰ ਇਲਮ ਨਹੀਂ ਕਿ ਸ਼ਰਾਬ ਨੋਸ਼ੀ ਦੀ ਕਰੜੀ ਸਜ਼ਾ ਹੈ। ਮੈਂ ਸਭ ਦੀ ਗ੍ਰਿਫਤਾਰੀ ਦਾ ਹੁਕਮ ਦਿੰਦਾ ਹਾਂ। ਆਵਾਜ਼ ਉੱਚੀ ਹਾਸੇ ਪਿੱਛੋਂ, ਇਹ ਤਾਂ ਅੱਗੇ ਹੀ ਬਾਗੀ ਤੇ ਆਕੀ ਹਨ ਤੇਰੇ ਸਖਤ ਵਰਤਾਅ ਕਾਰਨ। ਫੌਜੀ ਬਿਗਲ ਰੌਲੇ ਗੋਲੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਚੋਬਦਾਰ ਜੋ ਨਗਾਰਾ ਵਜਾਉਣ ਵਾਲਾ ਡੰਡਾ ਚੁੱਕ ਕੇ ਅੱਗੇ ਤੁਰੇ। ਚੋਬ, ਨਗਾਰਾ ਵਜਾਉਣ ਵਾਲਾ ਡੰਡਾ, ਅਹਿਸਾਸ, ਅਨੁਭਵ, ਕੁਫਰ, ਝੂਠ, ਬੇਖਬਰ, ਅਣਜਾਣ, ਅਦਨਾ, ਤੁੱਛ, ਕਹਿਕਹਾ, ਜ਼ੋਰਦਾਰ ਸਾ, ਸ਼ਖਸ, ਪੁਰਸ਼, ਅਹਿਲਕਾਰ, ਕਰਮਚਾਰੀ, ਉਮਰਾ, ਅਮੀਰ, ਵਜ਼ੀਰ, ਉਲਮਾ, ਵਿਦਵਾਨ, ਚਿੜਾਉਣਾ, ਗੁੱਸਾ ਚੜ੍ਹਾਉਣਾ, ਮਜ਼ਾਕ, ਮਖੌਲ, ਜੁਰਅਤ, ਹਿੰਮਤ, ਇਲਮ, ਗਿਆਨ, ਸ਼ਰਾਬਨੋਸ਼ੀ, ਸ਼ਰਾਬ ਪੀਣਾ, ਬਾਗੀ, ਆਕੀ, ਆਕੀ, ਹੁਕਮਨਾਮਾ।
ਔਰੰਗਜ਼ੇਬ ਪੋਲੇ ਹੱਥਾਂ ਨਾਲ ਤਾਲੀ ਵਜਾ ਕੇ ਚੋਬਦਾਰ ਨੂੰ ਆਵਾਜ਼ ਦਿੰਦਾ ਤੇ ਫਿਰ ਕਹਿੰਦਾ ਕਿ ਕੋਈ ਨਹੀਂ ਸੁਣ ਰਿਹਾ। ਉਹ ਘਟੀਆਪਨ ਦਾ ਅਨੁਭਵ ਕਰਦਾ ਹੋਇਆ ਕਹਿੰਦਾ ਕਿ ਗਮ ਤੇ ਬਿਮਾਰੀ ਨੇ ਉਹਨੂੰ ਇੰਨਾ ਕਮਜ਼ੋਰ ਕਰ ਦਿੱਤਾ ਹੈ। ਔਰੰਗਜ਼ੇਬ ਕਹਿੰਦਾ ਕਿ ਇੰਨਾ ਕੁਫਰ ਕਿਹੜੇ ਲੋਕ ਜੋ ਮੌਤ ਤੋਂ ਅਣਜਾਣ ਨੇ। ਇਸ ਦੇ ਜਵਾਬ ਵਿੱਚ ਇੱਕ ਆਵਾਜ਼ ਔਰੰਗਜ਼ੇਬ ਨੂੰ ਸੰਬੋਧਨ ਕਰਦੀ ਕਿ ਉਹ ਅਦਨਾ ਜਿਹਾ ਇਨਸਾਨ। ਆਵਾਜ਼ ਔਰੰਗਜ਼ੇਬ ਨੂੰ ਕਹਿੰਦੀ ਹੈ ਕਿ ਉਹ ਨਹੀਂ ਪਛਾਣਦਾ ਖੁਸ਼ੀ ਦੇ ਕਹਿਕਹੇ ਕੌਣ ਮਾਰ ਰਹੇ ਨੇ। ਔਰੰਗਜ਼ੇਬ ਨਾ ਵਿੱਚ ਜਵਾਬ ਦਿੰਦਾ। ਉਸ ਦੇ ਪੁੱਛਣ ਤੇ ਆਵਾਜ਼ ਔਰੰਗਜ਼ੇਬ ਨੂੰ ਕਹਿੰਦੀ ਕਿ ਉਸ ਦੇ ਅਹਿਲਕਾਰ, ਉਮਰਾ, ਉਲਮਾ ਜੋ ਉਸ ਦੀ ਮੌਤ ਦੀਆਂ ਘੜੀਆਂ ਉਡੀਕ ਕਰ ਰਹੇ ਨੇ, ਸ਼ੇਰੋ ਸ਼ਾਇਰੀ ਦੇ ਨਾਲ ਉਸ ਨੂੰ ਚਿੜਾ ਰਹੇ ਹਨ, ਕਿਉਂਕਿ ਉਹ ਸਾਰੀ ਉਮਰ ਇਹਨਾਂ ਨੂੰ ਕੁਫਰ ਦੇ ਠੇਕੇਦਾਰ ਕਹਿੰਦਾ ਰਿਹਾ। ਆਵਾਜ਼ ਦੱਸਦੀ ਹੈ ਕਿ ਲੋਕ ਸ਼ਰਾਬ ਦੇ ਨਸ਼ੇ ਵਿੱਚ ਉਸ ਦੀ ਕਮਜ਼ੋਰੀ ਦਾ ਮਜ਼ਾਕ ਉਡਾ ਰਹੇ ਹਨ। ਔਰੰਗਜ਼ੇਬ ਹੈਰਾਨ ਹੈ ਕਿ ਇਹਨਾਂ ਦੀ ਇੰਨੀ ਹਿੰਮਤ ਕਿਵੇਂ ਕਿ ਉਹ ਕਹਿੰਦਾ ਕਿ ਉਹਨਾਂ ਨੂੰ ਇਹ ਜਾਣਕਾਰੀ ਨਹੀਂ ਕਿ ਸ਼ਰਾਬ ਪੀਣ ਦੀ ਸਖਤ ਸਜ਼ਾ ਹੈ। ਔਰੰਗਜ਼ੇਬ ਕਹਿੰਦਾ ਸਭ ਨੂੰ ਗ੍ਰਿਫਤਾਰ ਕਰਨ ਦਾ ਹੁਕਮ ਦਿੰਦਾ ਹੈ। ਆਵਾਜ਼ ਕਹਿੰਦੀ ਕਿ ਇਹ ਤਾਂ ਉਸ ਦੇ ਸਖਤ ਸੁਭਾਅ ਕਾਰਨ ਪਹਿਲਾਂ ਹੀ ਬਾਗੀ ਤੇ ਹੁਕਮੀ ਨੇ। ਔਰੰਗਜ਼ੇਬ ਡਰ ਨਾਲ ਕੰਬਦਾ, ਇਹ ਖਤਰਨਾਕ ਸ਼ੋਰ ਕੈਸਾ ਹੈ? ਆਵਾਜ਼, ਮੁਗਲ ਤਖਤ ਉਤਾਰ ਲਈ ਤੇਰੇ ਬੇਟਿਆਂ ਵਿੱਚ ਖਾਨਾ ਜੰਗੀ ਸ਼ੁਰੂ ਹੈ। ਔਰੰਗਜ਼ੇਬ ਅਤੀ ਦੁੱਖ ਤੇ ਘਬਰਾਹਟ, ਯਾ ਖੁਦਾ, ਇਸੇ ਗੱਲ ਤੋਂ ਮੈਂ ਡਰਦਾ ਸਾਂ, ਮੈਂ ਹਰਗਿਜ਼ ਕੁਸ਼ਤੋ ਖੂਨ ਨਹੀਂ ਹੋਣ ਦਿਆਂਗਾ। ਆਵਾਜ਼, ਬੁੱਢੇ ਬਾਦਸ਼ਾਹ, ਭੁੱਲ ਗਿਆ ਹੈ, ਤੂੰ ਵੀ ਆਪਣੇ ਬਾਪ ਸ਼ਾਹਜਹਾਂ ਦੀ ਮੌਤ ਦਾ ਇੰਤਜ਼ਾਰ ਨਹੀਂ ਸੀ ਕੀਤੀ। ਔਰੰਗਜ਼ੇਬ, ਮੈਂ ਗਲਤੀ ਤੇ ਸਾਂ, ਹਕੂਮਤ ਦੀ ਹਵਸ ਨੇ ਮੈਨੂੰ ਅੰਨ੍ਹਾ ਕੀਤਾ ਹੋਇਆ ਹੈ। ਆਵਾਜ਼, ਤੇਰੇ ਬੇਟੇ ਤੇਰੀ ਗਲਤੀ ਦੁਹਰਾਉਣਗੇ, ਹੁਣ ਤੇਰੀਆਂ ਨਸੀਹਤਾਂ ਨਹੀਂ, ਤੇਰੇ ਅਮਲ ਉਹਨਾਂ ਦੇ ਕਦਮਾਂ ਦੀ ਰਹਿਬਰੀ ਕਰਨਗੇ। ਔਰੰਗਜ਼ੇਬ, ਓ ਗੁੰਮਰਾਹ ਸ਼ਹਿਜ਼ਾਦਿਓ, ਮੇਰੀ ਗਲਤੀ ਹਰਗਿਜ਼ ਨਾ ਦੁਹਰਾਇਓ, ਹਮੇਸ਼ਾ ਲਈ ਮੈਂ ਮਨ ਤੇ ਰੂਹ ਦਾ ਚੈਨ ਗਵਾ ਬੈਠਾ ਹਾਂ। ਆਵਾਜ਼, ਤੂੰ 50 ਸਾਲ ਦਾ ਪਰਜਾ ਦੇ ਮਨ ਦਾ ਚੈਨ ਖੋਇਆ, ਹੁਣ ਤੇਰੇ ਅਮਲ ਦੀ ਕੌਣ ਪਰਵਾਹ ਕਰਦਾ ਹੈ? ਸ਼ੋਰ, ਰੌਲਾ, ਖਾਨਾ ਜੰਗੀ, ਘਰੇਲੂ ਲੜਾਈ, ਹਰਗਿਜ਼, ਬਿਲਕੁਲ, ਕੁਸ਼ਤੋ ਖੂਨ, ਕਤਲ, ਹਕੂਮਤ, ਸ਼ਾਸਨ, ਹਵਸ, ਲੋਭ, ਨਸੀਹਤਾਂ, ਉਪਦੇਸ਼, ਰਹਿਬਰੀ, ਅਗਵਾਈ, ਗੁੰਮਰਾਹ, ਭੁੱਲਿਆ ਭਟਕਿਆ, ਹਰਗਿਜ਼, ਬਿਲਕੁਲ, ਚੈਨ, ਅਮਨ। ਔਰੰਗਜ਼ੇਬ ਡਰ ਨਾਲ ਕੰਬਦਾ ਹੋਇਆ ਕਹਿੰਦਾ ਕਿ ਇਹ ਸ਼ੋਰ ਕਿਸ ਤਰ੍ਹਾਂ ਦਾ ਹੈ? ਆਵਾਜ਼ ਜਵਾਬ ਦਿੰਦੀ ਹੈ ਕਿ ਮੁਗਲ ਤਖਤ ਲਈ ਉਸ ਦੇ ਪੁੱਤਰਾਂ ਵਿੱਚ ਘਰੇਲੂ ਲੜਾਈ ਸ਼ੁਰੂ ਹੈ। ਔਰੰਗਜ਼ੇਬ ਬਹੁਤ ਦੁੱਖ ਤੇ ਘਬਰਾਹਟ ਨਾਲ ਕਹਿੰਦਾ ਕਿ ਹੇ ਖੁਦਾ, ਉਹ ਇਸੇ ਗੱਲੋਂ ਤੋਂ ਡਰਦਾ ਸੀ, ਉਹ ਕਤਲ ਬਿਲਕੁਲ ਨਹੀਂ ਹੋਣ ਦੇਵਾਂਗਾ। ਆਵਾਜ਼ ਬੁੱਢੇ ਬਾਦਸ਼ਾਹ ਔਰੰਗਜ਼ੇਬ ਨੂੰ ਕਹਿੰਦੀ ਹੈ ਕਿ ਉਹ ਭੁੱਲ ਗਿਆ ਹੈ ਕਿ ਉਸਨੇ ਵੀ ਆਪਣੇ ਬਾਪ ਸ਼ਾਹਜਹਾਂ ਦੀ ਮੌਤ ਦੀ ਉਡੀਕ ਨਹੀਂ ਕੀਤੀ। ਔਰੰਗਜ਼ੇਬ ਜਵਾਬ ਦਿੰਦਾ, ਕਹਿੰਦੇ ਕਿ ਉਹ ਗਲਤੀ ਤੇ ਸੀ, ਹਕੂਮਤੀ ਹਵਸ ਨੇ ਉਹਨੂੰ ਅੰਨ੍ਹਾ ਕੀਤਾ ਹੋਇਆ ਸੀ। ਜਵਾਬ ਵਿੱਚ ਆਵਾਜ਼ ਕਹਿੰਦੀ ਕਿ ਉਸਦੇ ਬੇਟੇ ਦੀ ਗਲਤੀ ਨੂੰ ਦੁਹਰਾਉਣਗੇ, ਉਸ ਦੀਆਂ ਨਸੀਹਤਾਂ ਨਹੀਂ, ਸਗੋਂ ਉਸਦੇ ਅਮਲ ਇਹਨਾਂ ਦੇ ਕਦਮਾਂ ਦੀ ਅਗਵਾਈ ਕਰਨਗੇ। ਔਰੰਗਜ਼ੇਬ ਆਪਣੇ ਗੁੰਮਰਾਹ ਸ਼ਹਿਜ਼ਾਦਿਆਂ ਨੂੰ ਕਹਿੰਦਾ ਕਿ ਉਹ ਉਸ ਦੀ ਗਲਤੀ ਬਿਲਕੁਲ ਨਾ ਦੁਹਰਾਉਣ, ਹਮੇਸ਼ਾ ਲਈ ਆਪਣੇ ਮਨ ਤੇ ਰੂਹ ਦਾ ਚੈਨ ਗੁਆ ਬੈਠਾ ਹੈ। ਜਵਾਬ ਵਿੱਚ ਆਵਾਜ਼ ਕਹਿੰਦੀ ਹੈ ਕਿ ਉਸਨੇ 50 ਸਾਲ ਪਰਜਾ ਦੇ ਮਨ ਦਾ ਚੈਨ ਖੋਇਆ ਹੈ, ਹੁਣ ਉਸ ਦੇ ਅਮਨ ਦੀ ਕੌਣ ਪਰਵਾਹ ਕਰਦਾ ਹੈ? ਤਾਂ ਪਿਆਰੇ ਵਿਦਿਆਰਥੀਓ, ਇਹ ਸੀ ਪੰਜਾਬੀ ਵੰਨਗੀ ਦੇ ਇਕਾਂਗੀ ਭਾਗ ਦੇ ਪਹਿਲਾ ਪਾਠ ਜ਼ਫਰਨਾਮਾ ਦਾ ਪਾਰਟ ਪਹਿਲਾ। ਅਗਲੀ ਵੀਡੀਓ ਵਿੱਚ ਆਪਾਂ ਦੂਜਾ ਪਾਰਟ ਕਰਾਂਗੇ। ਧੰਨਵਾਦ।